ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ 'ਚ। ਆਸ ਕਿ ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਜਾ ਰਹੇ ਹਾਂ ਆਪਣੇ ਮਾਮਿਆਂ ਦੇ ਮਿਲਣ ਉਹਨਾਂ ਨੂੰ, ਕਿਉਂਕਿ ਮਾਮਾ ਜੀ ਦਾ ਬੇਟਾ ਗਿਆ ਹੈ ਬਾਹਰ, ਤੇ ਆਪਾਂ ਮਿਲ ਕੇ ਆਉਂਦੇ ਹਾਂ, ਮੁਬਾਰਕਾਂ ਦੇ ਕੇ ਆਉਂਦੇ ਹਾਂ। ਤੇ ਅਸੀਂ ਸ਼ੌਪ ਤੋਂ ਮਠਿਆਈ ਤੇ ਸਮੋਸੇ ਲੈ ਲਏ ਨੇ। ਲਓ ਜੀ, ਆਪਾਂ ਪਹੁੰਚ ਗਏ ਮੰਮਾ ਜੀ ਦੇ ਘਰ ਤੇ ਚਾਹ ਪੀ ਰਹੇ ਹਾਂ ਸਮੋਸਿਆਂ ਨਾਲ। ਅਜੇ ਤੁਸੀਂ ਵੀ ਖਾ ਖਾ ਲਓ ਸਮੋਸੇ ਨਾਲ ਚਾਹ ਪੀ ਲਓ। ਆਪਾਂ ਜਲਦੀ ਵਾਪਸ ਮੁੜਨਾ। ਮਾਮਾ ਜੀ ਦੇ ਆ ਕੇ ਦਾਲ ਪਾਣੀ ਆਪਾਂ ਬਣਾ ਲਿਆ ਸੀਗਾ, ਤੜਕਾ ਲਗਾਉਣਾ ਸੀਗਾ ਦਾਲ ਨੂੰ, ਤੇ ਹਨੇਰਾ ਵੀ ਕਾਫੀ ਹੋ ਗਿਆ ਸੀਗਾ, ਪਰ ਇਰਾਦਾ ਬਣ ਰਿਹਾ ਕਿ ਚਟਨੀ ਬਣਾਉਂਦੇ ਹਾਂ ਟਮਾਟਰ ਦੀ। ਉਹ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਤੇ ਆਪਾਂ ਕਿੱਦਾਂ ਬਣਾ ਰਹੇ ਹਾਂ ਚਟਨੀ। ਸਭ ਤੋਂ ਪਹਿਲਾਂ ਕੜਾਹੀ ਵਿੱਚ ਆਪਾਂ ਪਾਤਾ ਤੇਲ, ਤੇਲ ਨੂੰ ਗਰਮ ਕਰਕੇ ਤੇ ਵਿੱਚ ਟਮਾਟਰ ਕੱਟ ਕੇ ਦੋ, ਇੱਕ ਟਮਾਟਰ ਦੋ ਪੀਸ ਕਰਕੇ ਇਹਨਾਂ ਨੂੰ ਰੱਖ ਦਿੱਤਾ ਫਰਾਈ ਹੋਣ ਵਾਸਤੇ। ਤੇ ਨਾਲੇ ਆਪਾਂ ਪਾ ਦਾਂਗੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਤੇ ਨਾਲੇ ਪਾ ਦਾਂਗੇ ਲਸਣ ਦੀਆਂ ਕਲੀਆਂ। ਆਪਣੇ ਹਿਸਾਬ ਤੁਸੀਂ ਜਿੰਨੀਆਂ ਕੁ ਪਾਉਣੀਆਂ, ਮੈਂ ਤਾਂ ਥੋੜ੍ਹਾ ਖੁੱਲ੍ਹਾ ਹੀ ਪਾਵਾਂਗੀ। ਇਸ ਨੂੰ ਪਕਾਵਾਂਗੇ ਆਪਾਂ ਚਾਰ ਤੋਂ ਪੰਜ ਮਿੰਟ ਵਾਸਤੇ। ਅਸੀਂ ਇਸ ਨੂੰ ਢੱਕ ਦਾਂਗੇ ਤਾਂ ਜੋ ਇਹ ਛੇਤੀ ਪੱਕ ਜਾਵੇ। ਜਿੰਨੇ ਸਾਡੇ ਟਮਾਟਰ ਭੁੱਜ ਰਹੇ ਉਨਾ ਟਾਈਮ ਮੈਂ ਇੱਕ ਮੂਲੀ ਧੋ ਕੇ ਛਿੱਲ ਕੇ ਕੱਦੂਕਸ ਕਰ ਰਹੀ ਹਾਂ, ਕਿਉਂਕਿ ਇਹਦੇ ਵਿੱਚ ਚਟਨੀ 'ਚ ਆਪਾਂ ਮੂਲੀ ਵੀ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਮੂਲੀਆਂ ਜਿੰਨੀਆਂ ਕੁ ਪਸੰਦ ਕਰਦੇ ਹੋ, ਮੈਂ ਇੱਕ ਮੂਲੀ ਪਾਵਾਂਗੀ, ਜ਼ਿਆਦਾ ਨਹੀਂ ਪਾਵਾਂਗੀ। ਇਹਨੂੰ ਕੱਦੂਕਸ ਕਰ ਲਈਏ।
ਲਓ ਜੀ, ਟਮਾਟਰ ਸਾਡੇ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਟਮਾਟਰਾਂ ਦਾ ਛਿਲਕਾ ਉਤਾਰ ਲਵਾਂਗੇ। ਗਰਮ ਨੇ ਥੋੜ੍ਹਾ, ਕਿਉਂ ਗਰਮ ਗਰਮ ਦਾ ਛਿਲਕਾ ਉਤਾਰਿਆ ਜਾਏਗਾ ਤਾਂ ਸਭ ਤੋਂ ਵਧੀਆ ਗੱਲ ਹੈ। ਮੇਰੇ ਤੋਂ ਚਮਟਾ ਹੈ ਹੈਗਾ ਸੀ ਪਰ ਟੁੱਟ ਗਿਆ ਸੀ, ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ ਛਿਲਕਾ ਉਤਾਰਨ ਵਾਸਤੇ। ਤੁਸੀਂ ਵੀ ਧਿਆਨ ਨਾਲ, ਨਿੱਕੀ ਚਮਟੀ ਹੁੰਦੀ ਹੈ, ਉਹਦੇ ਨਾਲ ਛਿਲਕਾ ਉਤਾਰ ਸਕਦੇ ਹੋ। ਹੁਣ ਆਪਾਂ ਸਾਰੇ ਟਮਾਟਰਾਂ ਦੇ ਜਿਹੜੇ ਛਿਲਕੇ ਉਤਾਰ ਲਏ ਨੇ, ਤੇ ਹੁਣ ਜਿਹੜੇ ਟਮਾਟਰ ਤੇ ਲਸਣ ਤੇ ਮਿਰਚਾਂ ਨੇ, ਇਹਨਾਂ ਨੂੰ ਕਰਾਂਗੇ ਮੈਸ਼ ਚੰਗੀ ਤਰ੍ਹਾਂ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰੋ ਸਬਸਕ੍ਰਾਈਬ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗ ਰਹੀਆਂ ਨੇ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਤੁਹਾਡੇ ਕਮੈਂਟਾਂ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ। ਤੇ ਹੁਣ ਆਪਾਂ ਇਹਨੂੰ ਕਰਦੇ ਆ ਮੈਸ਼। ਚਮਚੇ ਨਾਲ ਨਹੀਂ ਹੋਣਾ, ਇਸ ਕਰਕੇ ਮੈਂ ਸਾਗ ਘੋਟਣੇ ਵਾਲੀ ਜਿਹੜੀ ਮਧਾਣੀ, ਉਸ ਨਾਲ ਇਹਨੂੰ ਕਰਾਂਗੀ ਚੰਗੀ ਤਰ੍ਹਾਂ ਮੈਸ਼। ਲਓ ਜੀ, ਸਾਡੇ ਹੋ ਗਏ ਟਮਾਟਰ ਤੇ ਲਸਣ ਤੇ ਮਿਰਚਾਂ ਚੰਗੀ ਤਰ੍ਹਾਂ ਮਿਕਸ ਮੈਸ਼ ਹੋ ਗਏ ਨੇ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ। ਦੋਨੇ ਨਮਕ ਪਾਵਾਂਗੇ, ਵਾਈਟ ਨਮਕ ਤੇ ਕਾਲਾ ਨਮਕ।
ਇਸ ਤੋਂ ਮਿਕਸ ਕਰਾਂਗੇ ਇਸਨੂੰ। ਗੈਸ ਔਨ ਕਰ ਦਿੱਤਾ, ਕਿਉਂਕਿ ਜੇ ਥੋੜ੍ਹਾ ਬਹੁਤਾ ਪਾਣੀ ਹੋਏਗਾ ਵੀ ਨਿਕਲ ਜਾਏਗਾ। ਪਿਆਜ਼ ਕੱਟੇ ਸੀ ਬਰੀਕ ਬਰੀਕ ਕਰਕੇ, ਇੱਕ ਦੋ ਦੋ ਪਿਆਜ਼ ਸੀਗੇ ਮੀਡੀਅਮ ਸਾਈਜ਼ ਦੇ, ਉਹ ਵਿੱਚ ਪਾਤੇ ਨੇ। ਇਹਨੂੰ ਥੋੜ੍ਹੇ ਟਾਈਮ ਵਾਸਤੇ ਪਕਾਵਾਂਗੇ। ਤੇ ਹੁਣ ਇਹ 'ਚ ਆਪਾਂ ਪਾ ਦਾਂਗੇ ਮੂਲੀਆਂ ਜਿਹੜੀ ਕੱਦੂਕਸ ਕੀਤੀਆਂ ਹੋਈਆਂ। ਤੁਸੀਂ ਮਿਰਚ ਤੇ ਨਮਕ ਆਪਣੇ ਸੁਭਾਅ ਸਵਾਦ ਨਾਲ ਹਿਸਾਬ ਨਾਲ, ਯਾਨੀ ਕਿ ਜਿੰਨਾ ਕੁ ਤੁਸੀਂ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਇਸ ਨੂੰ ਥੋੜ੍ਹਾ ਜਿਹਾ ਪਕਾਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਪਾ ਸਕਦੇ ਹੋ। ਹੁਣ ਅਸੀਂ ਉੱਪਰ ਦੀ ਪਾ ਦਾਂਗੇ ਹਰਾ ਧਨੀਆ ਤੇ ਸਾਡੀ ਚਟਨੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੁਹਾਨੂੰ ਕਿੱਦਾਂ ਦੀ ਲੱਗੀ ਇਹ ਰੈਸਿਪੀ ਜ਼ਰੂਰ ਦੱਸਿਓ। ਤੇ ਆਪਾਂ ਗੈਸ ਕਰ ਦਾਂਗੇ ਬੰਦ। ਹੁਣ ਹੁਣ ਅਸੀਂ ਗੁੰਨ ਲਈਏ ਆਪਣਾ ਆਟਾ, ਰੋਟੀ ਬਣਾ ਲਈਏ ਜਲਦੀ ਜਲਦੀ, ਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ। ਦਾਲ ਨੂੰ ਤੜਕਾ ਵੀ ਲਗਾਉਣਾ ਹਾਲੇ। ਚਟਨੀ ਸਾਡੀ ਬਣ ਕੇ ਹੋ ਗਈ ਰੈਡੀ। ਦਾਲ ਮੈਂ ਬਣਾ ਗਈ ਸੀ, ਤੜਕਾ ਆ ਕੇ ਲਗਾਉਣਾ ਸੀਗਾ, ਇਸ ਕਰਕੇ ਜਲਦੀ ਜਲਦੀ ਆਟਾ ਗੁੰਨ ਕੇ ਤੇ ਨਾਲ ਤੜਕਾ ਲੱਗ ਜੇ, ਨਾਲ ਰੋਟੀ ਬਣ ਜਾਏਗੀ ਸਾਡੀ। ਆਪਾਂ ਕਰ ਲਈਏ ਆਪਣੀ ਨਾਲ ਨਾਲ ਦੀ ਸਫਾਈ।
ਲਓ ਜੀ, ਆਪਾਂ ਜਲਦੀ ਜਲਦੀ ਰੋਟੀਆਂ ਪਕਾ ਲਈਏ ਤੇ ਮੰਮੀ ਹੁਣਾਂ ਨੂੰ ਦੇਵਾਂਗੇ ਰੋਟੀ ਗਰਮਾ ਗਰਮ ਰਾੜ ਕੇ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। ਤੇ ਆਪਾਂ ਹੁਣ ਪਾ ਦਈਏ ਮੰਮੀ ਜੀ ਨੂੰ ਰੋਟੀ। Bye bye, thank thanks for watching. Waheguru ji ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਇੱਦਾਂ ਤੁਸੀਂ ਸਾਰੇ ਹੱਸਦੇ ਵਸਦੇ ਰਹੋ ਤੇ ਸਾਰੇ ਇੱਕ ਦੂਜੇ ਦੀ ਸਪੋਰਟ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Bye bye.